Khabaraaj Tk देख रहे दर्शकों का बहुत बहुत स्वागत है। ਅੰਮ੍ਰਿਤਸਰ ਇੰਪਰੂਵਮੈਟ ਟਰਸਟ की धक्केशाही के खिलाफ पीड़ित परिवार न्याय की मांग करता है। पत्रकारों से बातचीत करते हुए पीड़ित परिवार ने बताया कि ट्रस्ट के अधिकारियों ने उनके खेत को लेकर जबरदस्ती की, जिस पर वह परिवार खेती कर रहा था, लेकिन जब वह सुबह खेत गए तो अधिकारियों ने उन्हें धमकाया और जबरन जे पी सी से खेत को नुकसान पहुंचाया। पीड़ित परिवार ने सरकार से न्याय की मांग की है। माननीय न्यायालय द्वारा डिग्री के कागजात अधिकारियों को दिखाने के बावजूद परिवार को कहा गया कि ये फर्जी कागजात हैं। इस मामले में पत्रकारों ने जब इंप्रूवमेंट ट्रस्ट के चेयरमैन अशोक तलवार से बात की तो उन्होंने कहा कि जरनैल सिंह द्वारा केस दायर करने के बाद माननीय सुप्रीम कोर्ट ने उनके सभी दस्तावेज रद्द कर दिए हैं और इंप्रूवमेंट ट्रस्ट के पक्ष में फैसला दे दिया है। उन्होंने कहा कि इस ज़मीन पर कब्जाधारी दावा कर रहे हैं, वह स्कूल की ज़मीन है। उन्होंने बताया कि खसरा नंबर तीन सौ तिरपन से तीन सौ छियानवे तक करीब अठारह एकड़ ज़मीन ट्रस्ट की है। उन्होंने कहा कि अगर किसी के पास एक इंच भी ज़मीन है तो मैं ट्रस्ट का अध्यक्ष होने के नाते भरोसा दिलाऊंगा कि वह उसकी होगी, लेकिन ट्रस्ट की एक इंच ज़मीन भी किसी को लेने नहीं दूंगा। खबर आज तक से लक्की मेहरा की खास रिपोर्ट।
ਪਹਿਲਾਂ ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਭਾਈ ਵਰਿੰਦਰ ਸਿੰਘ, ਠੀਕ ਹੈ ਜੀ। ਆਹ ਸਾਡੀ ਨਾ ਜ਼ਮੀਨ ਹੈਗੀ ਉੱਥੇ ਯੂਨੀਵਰਸਿਟੀ ਕਬੀਰ ਪਾਰਕ। ਅੱਜ ਅਸੀਂ ਨਾ ਸਵੇਰੇ ਮੈਂ ਤੇ ਮੇਰਾ ਬ੍ਰਦਰ ਉੱਥੇ ਗਏ ਤੇ ਨਾਲ ਅੰਕਲ ਜੀ ਸੀ, ਉੱਥੇ ਹੀ ਖਲੋਤੇ ਤੇ ਇਹ ਉੱਧਰੋਂ ਨਾ ਐਸ ਡੀ ਐਮ ਅਮਨਦੀਪ ਆ ਗਿਆ। ਉੱਧਰੋਂ ਕਹਿੰਦਾ ਤੁਸੀਂ ਕੀ ਕਰਦੇ ਪੈਲੀ 'ਚ? ਅਸੀਂ ਕਿਹਾ ਸਰ ਸਾਡੀ ਪੈਲੀ ਅਸੀਂ ਖਲੋਣੀ ਆ। ਤੁਸੀਂ ਕਹਿੰਦੇ ਕੀ ਲੱਗਦੇ ਪੈਲੀ ਦੇ? ਤੇ ਅਸੀਂ ਆਹ ਕੋਈ ਡਿਗਰੀ ਹੈ। ਕਹਿੰਦਾ ਡਿਗਰੀ ਆ, ਡਿਗਰੀ ਥੋੜ੍ਹਾ ਤੇ ਜਾਲੀ ਆ, ਤੁਸੀਂ ਆਪ ਬਣਾਈ ਆ। ਅਸੀਂ ਆ ਨਹੀਂ ਭਾਈ, ਅਸੀਂ ਕਿੱਥੋਂ ਦੱਸੋ, ਇਹ ਕੋਰਟ ਦੇ ਵੀ ਕਦੀ ਆਰਡਰ ਜਾਲੀ ਹੋਏ ਆ? ਕਹਿੰਦਾ ਅਸੀਂ ਨਹੀਂ ਕੋਰਟ ਨੂੰ ਮੰਨਦੇ ਜੀ। ਚਲੋ ਜੀ, ਅਸੀਂ ਉਹਦਾ ਬੜਾ ਬੜਾ ਬਹਿਸੇ ਆ ਤੇ ਉਹਨਾਂ ਨੇ ਪੁਲਿਸ ਆ ਲਈ। ਪੁਲਿਸ ਆਣ ਕੇ ਸਾਨੂੰ ਧਮਕੀਆਂ ਲਾਉਣ ਲੱਗ ਪਈ ਆ। ਸਾਡੀ ਅਮਨਦੀਪ ਕਹਿੰਦਾ ਸੀ ਪੀ ਸਾਹਿਬ ਨਾਲ ਮੀਟਿੰਗ ਚੱਲਣ ਦੀ ਆ, ਤੁਹਾਡੇ ਤੇ ਬਾਈ ਨੇਮ ਸਾਰੇ ਟੱਬਰਾਂ ਦੇ ਪਰਚੇ ਹੋਣੇ ਆ ਜਿਹੜੇ ਡਿਗਰੀ ਵਿੱਚ ਹੈਗੇ ਆ। ਅਸੀਂ ਕਿਹਾ ਸਰ ਇਹ ਧੱਕਾ ਕਰਨ ਦੇ ਜੇ। ਕਹਿੰਦਾ ਧੱਕਾ ਧੋਕਾ ਕੋਈ ਨਹੀਂ ਹੈ। ਪੁਲਿਸ ਵਾਲੇ ਆਣ ਕੇ ਉਹ ਦਬਕੇ ਦੁਬਕੇ ਮਾਰਨ ਲੱਗ ਪਏ ਸਾਨੂੰ, ਸਾਡੇ ਬੰਦਿਆਂ ਨੂੰ ਵਿੱਚ ਪੈਲੀ ਖਲੋਤੇ ਨੂੰ ਕਹਿੰਦੇ ਨਿਕਲੋ ਬਾਹਰ। ਇਹਨਾਂ ਨੇ ਲੈ ਕੇ ਆਣ ਕੇ ਬੁਲਡੋਜ਼ਰ ਵਗੈਰਾ, ਜੇਸੀਬੀ, ਟਰੈਕਟਰ ਲਿਆ ਕੇ ਇਹਨਾਂ ਨੇ ਸਾਡੀ ਜਿੰਨੀ ਫਸਲ ਸਾਰੀ ਹੀ ਤਬਾਹ ਕਰਤੀ ਉਹਨਾਂ ਨੇ।
ਜਦੋਂ ਦਾ
ਉਦੋਂ ਤੇ ਕਹਿੰਦੇ ਸਰ ਇਹ ਵੀ ਗੱਲ ਨੇ, ਉਦੋਂ ਕਹਿੰਦੇ ਇਹ ਆਮ ਪਾਰਟੀ ਦਾ ਸਹਾਰਾ ਲੈਂਦੇ, ਐਮ ਐਲ ਏ ਸਹਾਰਾ ਦੇ। ਅੱਜ ਦੱਸੋ ਆਮ ਪਾਰਟੀ ਕਿਹੜੀ ਕਿੱਥੇ ਹੁਣ ਐਮ ਐਲ ਏ, ਜਿਹੜੇ ਐਮ ਐਲ ਏ ਆ ਜਾਂ ਆਮ ਪਾਰਟੀ ਉਹਨਾਂ ਨਾਲ ਰਲ ਗਈ ਆ। ਇਹ ਤਾਂ ਉਦੋਂ ਸਾਡੇ ਝੂਠੇ ਐਲੀਗੇਸ਼ਨ ਲਾਉਂਦੇ ਸੀ ਨਾ ਕਿ ਐਮ ਐਲ ਏ ਦੇ ਇਹਨਾਂ ਦੇ ਨਾਲ ਆ ਜਾਂ ਐਮ ਐਲ ਏ ਦਾ ਜੋ ਵੀ ਹੈਗਾ ਵਾ। ਤੇ ਅੱਜ ਵੇਖੋ, ਅੱਜ ਤੋਂ ਛੇ ਮਹੀਨੇ, ਪੰਜ ਪੰਜ ਛੇ ਮਹੀਨੇ ਔਜਲਾ ਸਾਹਿਬ ਡਿਪਟੀ ਮੇਅਰ ਆਏ, ਜਦੋਂ ਕਹਿੰਦੇ ਸੀ ਕਿ ਇਹਨਾਂ ਨੇ ਕਬਜ਼ਾ ਲੈ ਲਿਆ, ਐਕਸ ਪਾਰਟੀ ਡਿਗਰੀ ਹੋ ਗਈ। ਹੁਣ ਉਹੀ ਕਹਿੰਦੇ ਆ ਕਿ ਇਹ ਇਹਨਾਂ ਨੇ ਡਿਗਰੀ ਜਾਲੀ ਆ।
ਉਹ ਇੱਕ ਡਿਗਰੀ ਕਹੀ ਆ ਤੇ ਕੋਰਟ ਨੂੰ ਇਹਨਾਂ ਚੈਲੰਜ ਕਰ ਲਿਆ ਵਾ, ਕਹਿੰਦੇ ਕੋਰਟ ਨੂੰ ਕੋਈ ਨਹੀਂ ਮੰਨਦੇ।
ਕਿੰਨੀ ਫਸਲ ਖਰਾਬ ਕੀਤੀ ਗਈ ਅੱਜ ਉਹਨਾਂ ਨੇ?
ਘੱਟ ਤੋਂ ਘੱਟ ਵੀ ਅੱਜ ਹੈਗੀ ਉਹ ਤਿੰਨ ਕਿੱਲੇ ਹੈਗੇ, ਢਾਈ ਤਿੰਨ ਕਿੱਲੇ ਫਸਲ ਉਹਨਾਂ ਬਰਬਾਦ ਕਰ ਚੁੱਕੇ।
ਕੀ ਮੰਗ ਕੀ ਆ, ਕੀ ਮੰਗ?
ਮੰਗਦੇ ਇਨਸਾਫ ਮੰਗਦੇ ਜੀ।
ਕਦੋਂ ਦਾ ਤੁਹਾਡਾ ਵੀ ਇਹ ਚੱਲ ਰਿਹਾ ਔਰ ਕਿ- ਕਿੰਨੀ ਕਿੰਨੀ ਜ਼ਮੀਨ ਦਾ ਕੇਸ ਸੀਗਾ ਤੁਹਾਡਾ ਇਹ ਸਾਰਾ?
ਕਦੋਂ ਦਾ ਜਿਹੜਾ ਕੇਸ ਆ ਤੁਹਾਡਾ ਚੱਲਦਾ ਵਾ?
ਇਹ ਟੋਟਲ ਹੈਗੀ ਏ ਤੇਈ ਕਿੱਲੇ, ਅੱਜ ਤਾਂ ਅਠਾਰਾਂ ਕਿੱਲਿਆਂ ਦਾ ਹਾਈ ਕੋਰਟ ਪੈਂਡਿੰਗ ਕੇਸ ਨਾ, ਅੱਜ ਤੱਕ ਸਾਡਾ ਪੰਜ ਕਿੱਲਿਆਂ ਦਾ ਕਿਤੇ ਦਾਅਵਾ ਨਹੀਂ ਪਾਇਆ ਸੀ। ਅਸੀਂ ਹੁਣ ਐ ਤੇ ਦਾਅਵਾ ਪਾ ਕੇ ਚਲੋ ਸਾਡੇ ਕੋਲ ਡਾਕੂਮੈਂਟ ਸੀ। ਅੱਜ ਮੈਂ ਉਹੀ ਗੱਲ ਕਰਦਾ ਜੋ ਪੰਜ ਮਹੀਨੇ ਪਹਿਲਾਂ ਗੱਲ ਕੀਤੀ ਸੀ। ਅਸੀਂ ਜਦੋਂ ਸਾਡਾ ਡਿਗਰੀ ਹੋਈ ਬਕਾਇਦਾ ਤਹਿਸੀਲਦਾਰ ਨੂੰ ਸਮਨ ਹੋ ਕੇ ਕਾਨਗੋ ਪਟਵਾਰੀ ਆਣ ਕੇ ਗਵਾਹੀ ਦਿੱਤੀ ਹੈ ਕਿ ਤੀਹ ਸਾਲ ਦਾ ਰਿਕਾਰਡ ਜਰਨੈਲ ਸਿੰਘ ਦਾ ਵਾ, ਕਾਬਜ ਉਹ ਵਾ, ਮਾਲਕ ਉਹ ਵਾ। ਤੇ ਅੱਜ ਉਹੀ ਹੀ ਇਹਨਾਂ ਨਾਲ ਸਾਡਾ ਪਹਿਲੋਂ ਵਿਰੋਧ ਕੀਤਾ ਤੋਂ ਪੰਜ ਮਹੀਨੇ ਬਾਅਦ, ਤੇ ਅੱਜ ਉਹਨਾਂ ਨੂੰ ਕਈ ਕਈ ਡਿਗਰੀ ਜਾਲੀ ਆ, ਇਹ ਡਿਗਰੀ ਗਲਤ ਆ।
ਤੁਹਾਡਾ ਤੁਹਾਨੂੰ ਅ, ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਜਾਂਦਾ ਸੀ। ਬੀ- ਬੀਤੇ ਸਮੇਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਵੀ ਕਹਿ ਰਹੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੋ ਤੁਸੀਂ। ਕੀ ਕਹਿਣਾ ਚਾਹੋਗੇ ਕਿ ਤੁਹਾਨੂੰ ਸਪੋਰਟ ਕੀ ਪਾਰਟੀ ਸਪੋਰਟ ਨਹੀਂ ਹੁਣ ਕਰ ਰਹੀ?
ਵੇਖੋ ਪਾਰਟੀ ਦੇ ਚਲੋ ਇਹ 'ਚ ਤੁਹਾਨੂੰ ਪਤਾ ਕਾਨੂੰਨ ਦੇ ਦਾਇਰੇ 'ਚ ਪਾਰਟੀ ਦਾ ਕੋਈ ਬਣਦਾ ਨਹੀਂ ਦੌਰ, ਕਿਉਂਕਿ ਉਦੋਂ ਡਾਕਟਰ ਰਾਜ ਕੁਮਾਰ ਹੀ ਆਪਾਂ ਫਰਿਆਦ ਉਹਦੇ ਕੋਲ ਵੀ ਲਿਓ, ਜਦੋਂ ਕਾਂਗਰਸ ਵੇਲੇ ਵੀ ਜਾਂਦੇ ਰਹੇ ਆ ਡਾਕਟਰ ਰਾਜ ਕੁਮਾਰ ਕੋਈ ਫਰਿਆਦ ਲੈ ਕੇ, ਹੁਣ ਹਲਕੇ ਦਾ ਐਮ ਐਲ ਏ ਆ, ਸਾਨੂੰ ਤੇ ਜਾਣਾ ਹੀ ਪੈਣਾ ਫਰਿਆਦ ਲੈ ਕੇ, ਤੇ ਆਪਾਂ ਜਾਣਾ ਹੀ ਜਾਣਾ ਉਹਦੇ ਕੋਲ, ਕਿ ਅੱਜ ਸਾਡੇ ਪਰਿਵਾਰ ਅੱਜ ਵੀ ਕੁਛ ਧੱਕੇ ਖਾਣ ਦੇ ਜਿਹਨਾਂ ਆਪਣੀ ਛੱਤ ਨਹੀਂ ਹੈਗੀ।
ਹੂੰ ਕੀ ਇੰਪਰੂਵਮੈਂਟ ਟਰਸਟ ਦੇ ਜਿਹੜਾ ਚੇਅਰਮੈਨ ਆ ਉਹਨੂੰ ਪਾਰਟੀ ਬਣਾਇਆ ਜਾਊਗਾ? ਜਿਸ ਤਰ੍ਹਾਂ ਉਹ ਉਹ ਕਹਿ ਰਹੇ ਕਿ ਇਹ ਡਿਗਰੀ ਜਿਹੜੀ ਨਕਲੀ ਹੈਗੀ ਆ ਜਾਂ ਉਹ ਬਿਆਨ ਦੇ ਰਹੇ, ਉਹਨਾਂ ਨੂੰ ਵੀ ਪਾਰਟੀ ਬਣਾਇਆ ਜਾਏਗਾ?
ਨਹੀਂ ਵੇਖੋ ਜੀ, ਆਹ ਸ਼ਰੇਆਮ ਫੋਟੋਆਂ ਵੇਖੋ ਆਈ ਆ, ਇੱਕ ਮਿੰਟ ਆ, ਨਾਲੇ ਅਸੀਂ ਜਦੋਂ ਲੰਘਦੇ ਆ ਉਹ ਗੇਟ ਸੀਲ ਕਰਤਾ ਉਹਨਾਂ ਨੇ, ਉਹ ਗੇਟ ਹੀ ਸੀਲ ਕਰਕੇ ਆਪ ਆਣ ਕੇ।
ਹੂੰ ਇਹ ਪਹਿਲੀ ਪ੍ਰਾਪਰਟੀ ਵੇਖੀ ਜਾ ਰਹੀ ਜਿਹੜੀ ਅੰਦਰੋਂ ਸੀਲਿੰਗ ਹੋਈ ਆ। ਕੀ ਲੱਗਦਾ ਹੈ ਕਿ ਇੱਥੇ ਵੀ ਅ, ਜਿਹੜਾ ਵਾ ਦੋਹਰਾ ਮਾਪਦੰਡ ਨਜ਼ਰ ਆ ਰਿਹਾ ਕਿ ਕਾਹਲੀ ਕਾਹਲੀ ਚ ਅੰਦਰੋਂ ਸੀਲ ਕਰ ਗਏ ਨੇ?
ਇਹ ਨਹੀਂ ਪਤਾ ਜੀ, ਇਹ ਅਸੀਂ ਉੱਥੇ ਹੈਗੇ ਨਹੀਂ ਉਸ ਟਾਈਮ ਜਦੋਂ ਇਹ ਕਰਕੇ ਗਏ ਆ। ਜਦੋਂ ਕਰਦੇ ਸੀ ਪੁੱਛਣਾ ਸੀ ਕਿ ਸਾਰਾ ਹੀ ਕਰਨ ਦੇ ਜੇ ਅਸੀਂ ਲੰਘਣੇ ਤਾਂ ਕਰਕੇ ਕਰ ਕੀਤਾ ਤੁਸੀਂ।
ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ ਤੇ ਕਿਵੇਂ ਉਹਨਾਂ ਨੇ ਤੁਹਾਨੂੰ ਡੱਕਿਆ ਹੈ?
ਹਾਂਜੀ,
ਅੱਜ ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ
ਅਸੀਂ ਰੋਕਿਆ ਰੋਕਣ ਹਾਂਜੀ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਕਿ ਸਰ ਅਸੀਂ ਕਾਨੂੰਨ ਤੋਂ ਬਗੈਰ ਨਹੀਂ ਜਾਣੇ, ਕਾਨੂੰਨ ਦੇ ਦਾਇਰੇ 'ਚ ਆ, ਸਾਡੇ ਕੋਲ ਡਿਗਰੀ ਆ, ਠੀਕ ਹੈ ਜੀ।
ਹੂੰ
ਉਹ ਕਹਿੰਦੇ ਅਸੀਂ ਡਿਗਰੀ ਨੂੰ ਨਹੀਂ ਮੰਨਦੇ, ਇਹ ਡਿਗਰੀ ਜਾਲੀ ਆ।
ਹੁਣ ਤੁਸੀਂ ਚੈਲੰਜ ਕਰੋਗੇ ਇਹਨਾਂ ਨੂੰ ਕੋਰਟ ਦੇ ਵਿੱਚ?
ਨਹੀਂ ਕਰਾਂਗੇ ਜੀ, ਵੇਖੋ ਕਰਾਂਗੇ, ਕੋਰਟ ਥਰੂ ਤੁਰੇ ਆਪਾਂ, ਹੁਣ ਵੀ ਕੋਰਟ ਥਰੂ ਤੁਰਾਂਗੇ। ਇਹਨਾਂ ਸਗੋਂ ਉੱਥੇ ਸਾਨੂੰ ਗਾਲੀ ਗਲੋਚ ਵੀ ਕੀਤਾ, ਆਪਾਂ ਇਹਨਾਂ ਨਾਲ ਕੁਛ ਰਫ ਨਹੀਂ ਬੋਲੇ, ਇਹਨਾਂ ਸਗੋਂ ਸਾਡਾ ਰਫ ਬੋਲੇ ਆ, ਪੁਲਿਸ ਵਾਲੇ ਬਕਾਇਦਾ ਇੰਸਪੈਕਟਰ ਬੋਲਿਆ ਸਾਡੇ ਨਾਲ ਰਫ।
ਸਰ, ਆਪਣਾ ਨਾਮ ਦੱਸ ਦਿਓ।
ਜੈ ਭੀਮ, ਜੈ ਭਾਰਤ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਤੋਂ।
ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਬੀਤੇ ਸਮੇਂ ਵੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਜੋ ਹਾਲਾਤ ਪੰਜਾਬ ਦੇ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਰੇ ਹਾਲਾਤ?
ਜੀ ਜੀ ਸਭ ਤੋਂ ਪਹਿਲੇ ਤਾਂ ਮੈਂ ਬੜੇ ਦੁਖਦ ਨਾਲ ਜੋ ਅੱਜ ਘਟਨਾ ਹੋਈ ਆ, ਆਪਣੇ ਮੀਡੀਆ ਸਾਥੀਆਂ ਨੂੰ, ਕਿਉਂਕਿ ਗਰੀਬਾਂ ਦੀ, ਮਜ਼ਲੂਮਾਂ ਦੀ ਔਰ ਬੇਸਹਾਰਾ ਦੀ ਔਰ ਵਿਸ਼ੇਸ਼ ਤੌਰ ਤੇ ਦਲਿਤ ਸਮਾਜ ਦੀ ਜਿਹੜੀ ਆਵਾਜ਼ ਆ, ਉਹ ਮੀਡੀਆ ਬਣ ਕੇ ਹਮੇਸ਼ਾ ਅੱਗੇ ਆਇਆ। ਔਰ ਮੀਡੀਆ ਦੇ ਸਾਥੀ ਚੰਗੀ ਤਰ੍ਹਾਂ ਜਾਣਦੇ ਆ ਕਿ ਜਿਹੜਾ ਡਿਗਰੀ ਆ ਉਹ ਸਾਥੀਆਂ ਦੇ ਹੱਕ 'ਚ ਹੋਈ ਆ।
ਉੱਥੇ ਪੈਲੀ ਵਾਹੀ ਗਈ ਆ, ਮਿਹਨਤ ਕਰ ਰਹੇ ਨੇ। ਬੀਤੇ ਦਿਨੀ ਵੀ ਇਹਨਾਂ ਤੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਨੇ ਉੱਥੇ ਮੀਟਰ ਤੋੜਤਾ, ਇਹ ਕਰਤਾ, ਉਹ ਕਰਤਾ, ਔਰ ਫਿਰ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਸੰਬੰਧ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਨੇ। ਪਰ ਮੈਂ ਇਹ ਗੱਲ ਖੁੱਲ੍ਹ ਕੇ ਕਹਿਣਾ ਚਾਹਾਂਗਾ ਕਿ ਇਹ ਸਰਕਾਰ ਜਿਹੜੀ ਆ, ਇਹ ਸਿਰਫ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਦਾ ਨਾਮ ਲੈ ਕੇ ਆਈ ਆ। ਕੰਮ ਤੇ ਸਾਰੇ ਦਲਿਤਾਂ ਦੇ ਖਿਲਾਫ ਹੋ ਰਹੇ ਨੇ। ਇਸ ਸਰਕਾਰ ਨੂੰ ਮੈਂ ਸਮਝਦਾ ਜਾਂ ਉਹ ਐਸਡੀਐਮ ਆ ਜਾਂ ਚੇਅਰਮੈਨ ਸਾਹਿਬ ਨੇ, ਅਗਰ ਉਹ ਚੰਦ ਲਾਈਨਾਂ ਕਿਤਾਬ ਪੜ੍ਹੇ ਹੋਣ, ਉਹਨਾਂ ਦਾ ਫਰਜ਼ ਬਣਦਾ ਸੀ ਇਹਨਾਂ ਕੋਲ ਡਿਗਰੀ ਲੈ ਕੇ ਇਹਨੂੰ ਚੈੱਕ ਕਰਾਇਆ ਜਾਂਦਾ। ਬਿਨਾਂ ਚੈੱਕ ਕਰਾਏ ਇਹ ਗੱਲ ਕਰ ਦੇਣੀ ਇਹ ਜਾਲੀ ਆ, ਔਰ ਫੋਰਸਲੀ ਧੱਕੇ ਦੇ ਨਾਲ ਜਿਹੜਾ ਕੰਮ ਅੱਜ ਗੁੰਡਾਗਰਦੀ ਇੰਪਰੂਵਮੈਂਟ ਟਰਸਟ ਨੇ ਕੀਤੀ ਆ, ਮੈਂ ਸਮਝਦਾ ਇਸ ਤਰ੍ਹਾਂ ਦੇ ਕੰਮ ਜਿਹੜੇ ਗੈਂਗਸਟਰ ਲੋਕ ਕਰਦੇ ਨੇ, ਇਹ ਸਰਕਾਰ ਦਾਅਵੇ ਕਰਦੀ ਹੈ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ, ਅਸੀਂ ਭ੍ਰਸ਼ਟਾਚਾਰ ਖਤਮ ਕਰ ਦਿਆਂਗੇ। ਤੇ ਮੈਂ ਮਾਣਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਸਭ ਤੋਂ ਪਹਿਲੇ ਆਪਣੇ ਨਾਲ ਸਰਕਾਰੀ ਅਫਸਰਾਂ ਨੂੰ ਇਹਨਾਂ ਦੀ ਗੁੰਡਾਗਰਦੀ ਰੋਕੀ ਜਾਵੇ। ਕੌਂਸਟੀਚੁਐਂਸੀ 'ਚ ਸਾਫ਼-ਸਾਫ਼ ਲਿਖਿਆ ਕਿ ਕਿਸੇ ਨਾਲ ਵੀ ਗੱਲ ਕੀਤੀ ਜਾਣੀ ਆ, ਟੇਬਲ ਟਾਕ ਹੋ ਸਕਦੀ ਆ, ਨੋਟਿਸ ਕੱਢੇ ਜਾ ਸਕਦੇ ਆ, ਨਾ ਕਿ ਫੋਰਸਲੀ। ਇਹਨਾਂ ਲੋਕਾਂ ਨੇ ਕੋਈ ਕਬਜ਼ਾ ਨਹੀਂ ਕੀਤਾ। ਫੋਰਸਲੀ ਜਿਸ ਤਰ੍ਹਾਂ ਇਹਨਾਂ ਨੂੰ ਥ੍ਰੈਟ ਕੀਤਾ ਗਿਆ ਔਰ ਪੁਲਿਸ ਮੁਲਾਜ਼ਮਾਂ ਵੱਲੋਂ, ਮੈਂ ਸਮਝਦਾ ਕਿ ਉਹਨਾਂ ਸਾਥੀਆਂ ਨੂੰ ਵੀ ਇਹ ਗੱਲ ਸਮਝ ਹੋਣੀ ਚਾਹੀਦੀ ਆ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਜੇ ਇਸ ਦੇਸ਼ ਦੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਮੰਤਰੀਆਂ ਦੇ ਹੱਥੇ ਜਾਂ ਸਰਕਾਰ ਦੇ ਹੱਥੇ ਚੜ੍ਹ ਕੇ ਮਜ਼ਲੂਮ ਲੋਕਾਂ ਤੇ ਅਤਿਆਚਾਰ ਕਰੇਗੀ, ਤੇ ਫਿਰ ਮੈਂ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਸਮਝਦਾ। ਇਸ ਤਰ੍ਹਾਂ ਦੀ ਸਰਕਾਰ ਦੇ ਲਈ ਅਸੀਂ ਮੈਦਾਨ 'ਚ ਡਟ ਕੇ ਖੜੇ ਹੋਵਾਂਗੇ ਔਰ ਨਾਸਾਂ 'ਚੋਂ ਧੂੰਆਂ ਕੱਢ ਦਿਆਂਗੇ ਇਸ ਸਰਕਾਰ ਦੇ, ਅਗਰ ਇਹਨਾਂ ਲੋਕਾਂ ਨੂੰ ਇੱਕ ਇੰਚ ਵੀ ਉੱਥੋਂ ਜਗ੍ਹਾ ਘੱਟ ਕਰਨ ਦੀ ਕੋਸ਼ਿਸ਼ ਕੀਤੀ ਗਈ।
ਲੇਕਿਨ ਅੱਜ ਅ, ਜ- ਅ, ਜਿਹੜੀ ਜਗ੍ਹਾ ਸੀ ਉਹ ਸੀਲ ਹੀ ਕਰ ਗਏ ਨੇ, ਤੇ ਕੀ ਲੱਗਦਾ ਨਹੀਂ ਉਸ ਜਗ੍ਹਾ ਤੇ ਵਿ- ਵਿਰੋਧ ਵੀ ਕੀਤਾ ਜਾ ਸਕਦਾ ਸੀ?
ਵਿਰੋਧ ਉੱਥੇ ਕੀਤਾ ਜਾਏਗਾ। ਅੱਜ ਸਾਡੇ ਕਈ ਸਾਥੀ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਲੋਕ ਨੇ, ਉਹਨਾਂ ਵੱਲੋਂ ਸ਼ੋਭਾ ਯਾਤਰਾ ਕੱਢੀਆਂ ਗਈਆਂ ਸੀਗੀਆਂ, ਜਗ੍ਹਾ ਜਗ੍ਹਾ ਨਗਰ ਕੀਰਤਨ ਸਜਾਏ ਗਏ ਨੇ। ਬਾਬਾ ਜੀਵਨ ਸਿੰਘ ਜੀ ਦਾ ਬੀਤੇ ਦਿਨੀ ਦਿਹਾੜਾ ਮਨਾ ਰਹੇ ਨੇ। ਕਈ ਗੁਰਦੁਆਰਾ ਸਾਹਿਬ ਅੱਜ ਸਾਥੀ ਸਾਰੇ ਇਸ ਕੰਮਾਂ 'ਚ ਬਿਜ਼ੀ ਨੇ। ਸੰਗਠਨ ਵੱਲੋਂ ਅੱਜ ਖਾਸੇ ਦੇ ਵਿੱਚ ਚਾਰ ਗਰੀਬ ਪਰਿਵਾਰਾਂ ਦੀ ਬੱਚਿਆਂ ਦੀ ਸ਼ਾਦੀ ਕੀਤੀ ਗਈ ਆ ਤੇ ਮੈਂ ਉੱਥੋਂ ਹੀ ਸਿੱਧਾ ਆਇਆ ਜਦੋਂ ਮੈਨੂੰ ਘਟਨਾ ਪਤਾ ਚੱਲੀ ਆ। ਅਸੀਂ ਸਵੇਰੇ ਹੀ ਤਲਵਾਰ ਸਾਹਿਬ ਨਾਲ ਮਿਲ ਕੇ ਇੱਕ ਡਿਗਰੀ, ਮੈਂ ਸਮਝਦਾ ਇਹਦੀ ਕਾਪੀ ਕਰਾ ਕੇ ਨਾ ਸਾਰਿਆਂ ਨੂੰ ਦੇਵਾਂਗੇ ਵੀ ਇਹਨੂੰ ਚੰਗੀ ਤਰ੍ਹਾਂ ਪੜ੍ਹ ਲਓ। ਅਗਰ ਸਾਡੇ ਸਾਥੀਆਂ ਨੇ ਕਿਸੇ ਪ੍ਰਕਾਰ ਦੀ ਕੋਈ ਗਲਤ ਕੰਮ ਕੀਤਾ ਜਾਂ ਜਾਲੀ ਡਿਗਰੀ ਬਣਾਈ ਆ, ਸਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਅਸੀਂ ਉਹ ਤੋਂ ਭੱਜਾਂਗੇ ਨਹੀਂ। ਔਰ ਅਗਰ ਇਹ ਡਿਗਰੀ ਸਹੀ ਪਾਈ ਜਾਏਗੀ ਤੇ ਉਸ ਐਸਡੀਐਮ ਦੇ ਉੱਤੇ ਫੌਰੀ ਤੌਰ ਤੇ ਉਹਨੂੰ ਸਸਪੈਂਡ ਕੀਤਾ ਜਾਵੇ, ਉਹਨੂੰ ਰਿਜੈਕਟ ਕੀਤਾ ਜਾਵੇ ਜਿਹਨੇ ਗੁੰਡਾਗਰਦੀ ਪੁਲਿਸ ਨੂੰ ਨਾਲ ਲੈ ਕੇ ਕੀਤੀ ਆ ਔਰ ਇਹਨਾਂ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਕੰਮ ਕੀਤਾ।
ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨਾਲ ਗੱਲਬਾਤ ਕਰੋਗੇ, ਕਿਉਂਕਿ ਪੁਲਿਸ ਵੱਲੋਂ ਵੀ ਥ੍ਰੈਟ ਕੀਤਾ ਗਿਆ ਇਹਨਾਂ ਨੂੰ?
ਸੀਪੀ ਸਾਹਿਬ ਨਾਲ ਜੀ ਫੋਨ ਤੇ ਗੱਲ ਹੋਈ ਸੀਗੀ, ਪਰ ਉਹਨਾਂ ਨੇ ਕਿਹਾ ਕਿ ਇਹਦੀ ਜਾਣਕਾਰੀ ਜਿਹੜੀ ਆ ਮੈਂ ਲੈ ਲਾਂਗਾ, ਤੁਸੀਂ ਮੇਰੇ ਕੋਲ ਕੱਲ੍ਹ ਆ ਜਾਓ। ਅਸੀਂ ਕੱਲ੍ਹ ਆਪਣੇ ਸੰਗਠਨ ਵੱਲੋਂ ਵਫਦ ਲੈ ਕੇ ਮਾਣਯੋਗ ਸੀਪੀ ਸਾਹਿਬ ਨੂੰ ਮਿਲਾਂਗੇ।
ਜੇ ਐਜੀਟੇਸ਼ਨ ਦੀ ਜ਼ਰੂਰਤ ਪਈ ਤਾਂ ਫਿਰ ਐਜੀਟੇਸ਼ਨ ਵੀ ਕੀਤਾ ਜਾ ਸਕਦਾ।
ਉਹ ਕਰਨਾ ਚਾ ਉਹ ਕਰਨਾ ਪਏਗਾ ਅਗਰ ਸਾਨੂੰ ਅਧਿਕਾਰ ਨਹੀਂ ਮਿਲੇਂਗੇ। ਲੋਕਤੰਤਰ ਦੇ ਵਿੱਚ ਬਾਬਾ ਸਾਹਿਬ ਨੇ ਇਸ ਦੇਸ਼ ਦੇ ਵਿੱਚ ਹਰ ਨਾਗਰਿਕ ਨੂੰ ਇਹ ਅਧਿਕਾਰ ਦਿੱਤਾ, ਅਗਰ ਉਹਦੀ ਆਵਾਜ਼ ਨਹੀਂ ਸੁਣੀ ਜਾਂਦੀ ਤੇ ਉਹ ਸੜਕਾਂ ਤੇ ਉਤਰਨਾ ਪੈਂਦਾ ਹੈ। ਔਰ ਮੈਂ ਇਹ ਸਾਥੀਆਂ, ਮੀਡੀਆ ਦੇ ਸਾਥੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਮਸਲਾ ਸਾਰਾ ਸਾਰੇ ਮੀਡੀਆ ਦੇ ਸਾਹਮਣੇ ਆ, ਉਹ ਵੀ ਇਨਸਾਫ ਦੇ ਲਈ ਸਾਡਾ ਸਾਰੇ ਸਹਿਯੋਗ ਕਰਨ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਸ਼ਾਮ ਲਾਲ ਹੈ ਜੀ। ਮੈਂ ਮੈਂ ਬਾਬਾ ਅੰਬੇਡਕਰ ਸਮਾਜ ਦਲ ਦਾ ਐਲ ਏ ਹਾਂ ਪੰਜਾਬ ਦਾ। ਔਰ ਇਹ ਜਿਹੜਾ ਕੇਸ ਹੈ, ਇਹ ਇਹ ਜਿਹੜੇ ਐਲ ਆਰ ਨੇ, ਜਿਹੜੇ ਦ- ਦਲਿਤ ਸਮਾਜ ਨਾਲ, ਦਲਿਤ ਵਰਗ ਨਾਲ ਇਹ ਇਹਨਾਂ ਦਾ ਤਾਲੁਕ ਹੈ। ਇਹ ਕਰੀਬਨ ਸੌ ਸਾਲ ਤੋਂ ਇਸੇ ਜਗ੍ਹਾ ਦੇ ਉੱਤੇ ਜੰਮੇ ਪਲੇ ਨੇ। ਇਹਨਾਂ ਦੀਆਂ ਤਿੰਨ ਪੀੜ੍ਹੀਆਂ ਇੱਥੇ ਬੀਤ ਗਈਆਂ ਨੇ। ਔਰ ਜਿਹੜੇ ਸੋਲਾਂ ਬੰਦੇ ਐਲ ਆਰ ਨੇ, ਜਿਨ੍ਹਾਂ ਨੇ ਇਹ ਪੰਜ ਕਿੱਲੇ ਜ਼ਮੀਨ ਵਾਸਤੇ ਇੱਕ ਕੋਰਟ ਦੇ ਵਿੱਚ ਕੋਰਟ ਦਾ ਆਸਰਾ ਲਿਆ, ਕਿਉਂਕਿ ਇੰਪਰੂਵਮੈਂਟ ਟਰਸਟ ਨੇ ਇੱਕ ਤਿਹੱਤਰ ਦੇ ਵਿੱਚ ਇੱਕ ਅਵਾਰਡ ਪਾਸ ਕੀਤਾ ਸੀ। ਉਨਾਸੀ ਦੇ ਵਿੱਚ ਉਹਦੀ ਨੋਟੀਫਿਕੇਸ਼ਨ ਕਾ ਬਾਹਰ ਕੱਢੀ ਔਰ ਇਹ ਜਗ੍ਹਾ ਅਵਾਰਡ ਕੀਤੀ ਸੀ ਵੀ ਇਹ ਜਗ੍ਹਾ ਜਿਹੜੀ ਹੈ ਡਿਵੈਲਪਮੈਂਟ ਸਕੀਮ ਵਾਸਤੇ ਕਰਨੀ ਹੈ। ਲੇਕਿਨ ਜਿਹੜੇ ਬੰਦੇ ਕਾਬਜ਼ ਕਾਬਜ਼ ਸੀ, ਉਹਨਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਦਿੱਤੀ, ਉਹਨਾਂ ਨੂੰ ਕੋਈ ਮਾਮਲਾ ਨਹੀਂ ਦਿੱਤਾ ਗਿਆ। ਧੱਕੇ ਨਾਲ ਪਹਿਲਾਂ ਵੀ ਬਹੁਤ ਸਾਰਾ ਪਰਿਵਾਰ ਇਹਨਾਂ ਨੇ ਉੱਥੇ ਡਿਮੋਲਿਸ਼ ਕਰ ਦਿੱਤਾ, ਉਹਨਾਂ ਨੂੰ ਬੇਘਰ ਕਰ ਦਿੱਤਾ। ਜਿੱਥੇ ਇੱਕ ਸਰਕਾਰ ਕਹਿੰਦੀ ਹੈ ਕਿ ਰੀਹੈਬਿਲਿਟੇਟ ਕਰੋ, ਗਰੀਬਾਂ ਨੂੰ ਵਸਾਉਣਾ, ਇਹਨਾਂ ਨੇ ਉਜਾੜ ਕੇ ਰੱਖ ਦਿੱਤਾ। ਲੇਕਿਨ ਇਹ ਪੰਜ ਕਿੱਲੇ ਜ਼ਮੀਨ ਦੇ ਵਿੱਚ ਜ਼ਮੀਨਾਂ ਦਾ ਤੀਹ, ਇਸ ਜ਼ਮੀਨ 'ਚ ਤੀਹ ਸਾਲ ਤੋਂ ਇਹ ਜਿਹੜੇ ਦਲਿਤ ਸਮਾਜ ਆ, ਇਹ ਉੱਥੇ ਵਾਹੀ ਕਰ ਰਹੇ ਸੀ। ਇਹ ਉਹ ਉਹ ਜਿਹੜਾ ਜਿੱਥੇ ਉਹ ਰਹਿ ਰਹੇ ਨੇ, ਕੁਝ ਜਗ੍ਹਾ 'ਤੇ ਰਹਿ ਰਹੇ ਆ, ਕੁਝ ਜ਼ਮੀਨ ਇਹਨਾਂ ਦੀ ਕਲਟੀਵੇਟ ਕਰ ਰਹੇ ਸੀਗੇ, ਫਸਲਾਂ ਖੜੀਆਂ ਸੀ। ਇਹਨਾਂ ਨੇ ਉਹ ਪੰਜ ਕਿੱਲੇ ਦੇ ਜ਼ਮੀਨ ਦਾ ਜਿਹੜਾ ਇੰਪਰੂਵਮੈਂਟ ਟਰਸਟ ਨੂੰ ਪਾਰਟੀ ਬਣਾ ਕੇ ਅਦਾਲਤ, ਮਾਨਯੋਗ ਅਦਾਲਤ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਪਰਮਾਨੈਂਟ ਇੰਜੈਕਸ਼ਨ ਦਾ ਜਿਹੜਾ ਦਾਅਵਾ ਦਾਇਰ ਕੀਤਾ ਕਿ ਸਾਡਾ ਜੀ ਇਹ ਅਸੀਂ ਤੀਹ ਸਾਲ ਤੋਂ ਇੱਥੇ ਕਾਬਜ਼ ਹਾਂ, ਸਾਡਾ ਰੈਵਨਿਊ ਦੇ ਵਿੱਚ ਜਮ੍ਹਾਂਬੰਦੀਆਂ ਗਰਦੌਰੀਆਂ ਸਾਡੇ ਨਾਂ ਦੇ ਉੱਤੇ ਆ ਔਰ ਇਸ ਕਰਕੇ ਇੰਪਰੂਵਮੈਂਟ ਟਰਸਟ ਜਿਹੜੀ ਸਾਨੂੰ ਪਰੇਸ਼ਾਨ ਕਰ ਰਹੀ ਆ। ਧੱਕੇ ਨਾਲ ਹੀ ਜਮ੍ਹਾਂਬੰਦੀਆਂ ਦੇ ਵਿੱਚ ਨਾ ਕਰਕੇ ਸਾਨੂੰ ਕੋਈ ਮਾਮਲਾ ਨਹੀਂ ਦਿੱਤਾ ਗਿਆ, ਅਵਾਰਡ ਦੇ ਵਿੱਚ ਅੱਜ ਤੱਕ ਸ਼ਾਮਲ ਨਹੀਂ ਕੀਤਾ ਗਿਆ, ਪਾਰਟੀ ਨਹੀਂ ਬਣਾਇਆ ਗਿਆ। ਇਸ ਕਰਕੇ ਇਹ ਸਾਡਾ ਤੀਹ ਸਾਲ ਦਾ ਕਬਜ਼ਾ ਆ, ਸਾਨੂੰ ਕਬਜ਼ਾ ਜਿਹੜਾ ਬਹਾਲ ਕੀਤਾ ਜਾਏ, ਸਾਨੂੰ ਕੋਈ ਫੋਰਸੇਬਲੀ ਡਿਸਪੋਜੈਸ ਨਾ ਕਰੇ। ਮਾਨਯੋਗ ਅਦਾਲਤ ਨੇ ਇੰਪਰੂਵਮੈਂਟ ਟਰਸਟ ਨੂੰ ਪਹਿਲਾਂ ਜਿਹੜਾ ਬੱਸੀ ਜਿਹੜੇ ਸਾਹਿਬ ਪਹਿਲਾਂ ਚੇਅਰਮੈਨ ਸੀ, ਉਸ ਵੇਲੇ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਇੱਕ ਸਮਨਿੰਗ ਭੇਜੀ, ਇਹਨਾਂ ਦੀ ਔਕਸ਼ਨ ਰੋਕ ਦਿੱਤੀ। ਇਹ ਔਕਸ਼ਨਾਂ ਕਰ ਰਹੇ ਸੀ ਜਾਲੀ, ਜਿਹਨੂੰ ਬਗੈਰ ਕਿਸੇ ਨੂੰ ਪੈਸਾ ਦਿੱਤੇ, ਬਗੈਰ ਕਿਸੇ ਦੇ ਨਾਂ ਦੇ ਉੱਤੇ ਔਕਸ਼ਨਾਂ ਕਰਾ ਰਹੇ ਸੀ। ਕੋਰਟ ਨੇ ਇਹਨਾਂ ਦੀ ਔਕਸ਼ਨ ਰੋਕੀ। ਫਿਰ ਕੋਰਟ ਨੇ ਇਹਨਾਂ ਨੂੰ ਸਮਨਿੰਗ ਕੀਤੀ ਵੀ ਆ ਕੇ ਜਵਾਬ ਦਿਓ ਤੁਸੀਂ। ਆਹ ਪੰਜ ਕਿੱਲਿਆਂ ਦੇ ਇਹ ਇੱਕ ਚਾਰ ਖਸਰਾ ਨੰਬਰ ਨੇ ਜੀ, ਜਿਹੜੇ ਚਾਰ ਖਸਰਾ ਨੰਬਰ ਨੇ ਇਹਨਾਂ ਦੇ ਤੇ ਇਹਨਾਂ ਦਾ ਕਬਜ਼ਾ ਆ। ਅਦਾਲਤ ਨੇ ਜਦੋਂ ਦੇਖਿਆ ਕਿ ਜਿਹੜੀ ਆ ਇੰਪਰੂਵਮੈਂਟ ਟਰਸਟ ਹਾਜ਼ਰ ਨਹੀਂ ਹੋ ਰਹੀ, ਤਾਂ ਫਿਰ ਮਾਨਯੋਗ ਅਦਾਲਤ ਨੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਪਟਵਾਰਖਾਨੇ ਨੂੰ ਬੁਲਾਇਆ ਗਿਆ। ਉਹਦੇ ਵਿੱਚ ਰਬਟ ਰੋਜ਼ ਨਾਮ ਦਾ ਜਿਹੜਾ ਅ, ਅਦਾਲਤ ਵਿੱਚ ਬੁਲਾ- ਅ, ਉਹਨਾਂ ਨੇ ਸ਼ਾਮਲ ਕੀਤਾ ਜੀ। ਉਹਦੇ ਵਿੱਚ ਕਾਨੂੰਗੋ ਪਟਵਾਰੀ ਨੇ ਬ- ਬਿਲਕੁਲ ਸਟੇਟਮੈਂਟ ਦਿੱਤੀ ਜੀ, ਤੀਹਾਂ ਸਾਲਾਂ ਦੇ ਵਿੱਚੋਂ ਇਹ ਜਿਹੜੇ ਐਲ ਆਰ ਨੇ, ਜਿਨ੍ਹਾਂ ਨੇ ਪਲੈਂਟਫ ਨੇ, ਇਹਨਾਂ ਦਾ ਕੰਟੀਨਿਊ ਕਬਜ਼ਾ ਆ ਰਿਹਾ, ਇਹ ਇਹਨਾਂ ਦਾ ਹੀ ਕਬਜ਼ਾ ਹੈਗਾ, ਹੋਰ ਕੋਈ ਇਹਦੇ ਵਿੱਚ ਦਖਲ ਦੇ, ਅ, ਕਿਸੇ ਦਾ ਨਹੀਂ ਹੈਗਾ। ਤਾਂ ਮਾਨਯੋਗ ਅਦਾਲਤ ਨੇ ਉਸ ਤੋਂ ਬਾਅਦ ਜੀ ਦੋ ਬਾਈ ਦੇ ਵਿੱਚ ਅ, ਇਹ ਡਿਗਰੀ ਕਰ ਦਿੱਤੀ। ਦੋ- ਦਸਵੇਂ ਮਹੀਨੇ ਬਾਈ ਦਸ ਬਾਈ ਨੂੰ ਇੱਕ ਜਿਹੜੀ ਡਿਗਰੀ ਹੋ ਗਈ ਕਿ ਇਹ ਪਰਮਾਨੈਂਟ ਦੀ ਇੰਜੈਕਸ਼ਨ ਹੀ ਆ, ਪਰਮਾਨੈਂਟ ਰਿਸਟ੍ਰੇਨ ਟੂ ਜਿਹੜਾ improvement trust, do not dispossess except in due course of law। ਨਾ ਕੋਈ ਸੈਲਿੰਗ ਕਰ ਸਕਦੇ ਆ, ਨਾ ਇਹ ਆਕਸ਼ਨ ਕਰਾ ਸਕਦੇ ਆ, ਨਾ ਇਹ ਕਿਸੇ ਨੂੰ ਕਿਰਾਏ ਤੇ ਦੇ ਸਕਦੀ ਹੈ ਟਰਸਟ।
ਲੇਕਿਨ ਟਰਸਟ ਤੇ ਕਹਿ ਰਹੀ ਹੈ ਜੀ ਕਿ ਡਿ- ਨ- ਜਿਹੜੀ ਡਿਗਰੀ ਆ ਉਹ ਨਕਲੀ ਹੈਗੀ ਹੈ ਜੀ।
ਟਰਸਟ ਜੀ, ਟਰਸਟ ਮੈਂ ਕਹਿੰਦਾ ਕਿ ਜਿਹੜੇ ਲੋਕ ਜਾਣਕਾਰ ਨਹੀਂ ਹੈਗੇ, ਉਹ ਇਹ ਇਸ ਤਰ੍ਹਾਂ ਦੀਆਂ ਸਟੇਟਮੈਂਟ ਬੇਹੁਦਾ ਜਿਹੜੇ ਬਿਆਨ ਦੇ ਕੇ ਇੰਪਰੂਵਮੈਂਟ ਟਰਸਟ ਮਾਨਯੋਗ ਅਦਾਲਤਾਂ ਦੀ ਇਹ ਤੋਹੀਨ ਕਰ ਰਹੇ ਨੇ।
ਕੀ ਲੱਗ ਕੀ ਲੱਗਦਾ ਜੇ ਤੋਹੀਨ ਕਰ ਰਹੇ ਨੇ ਤੇ ਉਹਨਾਂ ਉਹਨਾਂ ਨੂੰ ਵੀ ਇਹ ਪਾਰਟੀ ਬਣਾਇਆ ਜਾਏਗਾ ਜਿਹੜੇ ਜਿਹੜੇ ਤੋਹੀਨ ਕਰ ਰਹੇ ਜੀ ਕੋਰਟ ਦੀ?
ਮਾਨ Why not, ਬਣਾਇਆ ਜਾਣਾ ਚਾਹੀਦਾ। ਅੱਜ ਡੈਮੋਕ੍ਰੇਸੀ ਹੈ, ਲੋਕਤੰਤਰ ਰਾਜ ਆ। ਲੋਕਾਂ ਦੁਆਰਾ ਅਗਰ ਜੇ ਕੋਈ ਜੇ ਜੇ ਅਦਾਲਤਾਂ ਨਹੀਂ ਸੁਣ- ਅਦਾਲਤਾਂ ਕੋਲ ਇਨਸਾਫ ਮਿਲਿਆ, ਉਹ ਇਨਸਾਫ ਨੂੰ ਵੀ ਜਿਹੜੀ ਆ ਜਿਹੜੀ ਅਫਸਰਸ਼ਾਹੀ ਹੈ ਧੱਕੇਸ਼ਾਹੀ ਕਰ ਰਹੀ ਆ, ਫਿਰ ਕੋਰਟ ਇਹ ਲੋਕ ਕਿੱਥੇ ਜਾਣਗੇ?
ਕੀ ਇਹ ਇਹਦੀ ਪਟੀਸ਼ਨ ਦਾਇਰ ਕਰੋਗੇ ਜੀ ਜੇ ਕ- ਜਿਵੇਂ ਇਹਨਾਂ ਨੇ ਕੀਤਾ ਜੀ ਅੱਜ?
ਬਿਲਕੁਲ ਕੰਟੈਂਪਟ ਆਫ ਕੋਰਟ ਬਣਦੀ ਹੈ ਜੀ।
ਜੀ।
ਅਸੀਂ ਕੱਲ੍ਹ ਜਾ ਰਹੇ ਹਾਂ ਅਦਾਲਤ ਵਿੱਚ, ਕੱਲ੍ਹ ਜਾਵਾਂਗੇ, ਵ- ਵਕੀਲ ਸਾਹਿਬ ਨੂੰ ਕਰਾਂਗੇ ਜੀ।
ਹੂੰ।
ਇਹ ਉਹਦੇ ਵਿੱਚ ਚ- ਚੇਅਰਮੈਨ ਤੇ ਐਸ ਡੀ ਐਮ ਸਾਹਿਬ ਔਰ ਪੁਲਿਸ ਜਿਹੜੀ ਐਸ ਐਚ ਓ, ਜਿਹਨੇ ਅ, ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਫੋਰਸੇਬਲੀ ਕਰੋ, ਇਹਨਾਂ ਤੁਹਾਡੇ ਪਰਚੇ ਦਰਜ ਕਰੋ।
ਕਿਹਨੂੰ ਕਿਹਨੂੰ ਪਾਰਟੀ ਬਣਾਇਆ ਜਾਏਗਾ ਜੀ ਇੱਥੇ? ਤੇ ਜੇ ਜੇ ਜ਼ਰੂਰਤ ਪਈ ਤਾਂ ਕੀ ਐਜੀਟੇਸ਼ਨ ਵੀ ਕੀਤਾ ਜਾ ਸਕਦਾ ਸਾਰੇ ਪਰਿਵਾਰ ਨੂੰ?
why not, ਕਹਾਂਗੇ ਨੇ ਅਸੀਂ। ਅਸੀਂ ਜੀਟੀ ਰੋਡ ਤੇ ਜਾ ਕੇ ਮੈਂ ਮਾਨਯੋਗ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਅਗਰ ਜੇ ਅਗਰ ਸਾਡੇ ਨਾਲ ਇੱਕ ਉਹਨਾਂ ਨੇ ਗੇਟ ਦੇ ਉੱਤੇ ਜਿਹੜਾ ਸੀਲਿੰਗ ਕੀਤੀ ਆ, ਬਿਲਕੁਲ ਰੋਂਗ ਵੇ ਕੀਤਾ, ਉੱਥੇ ਪਰੇਸ਼ਾਨ ਕੀਤਾ ਗਿਆ ਲੋਕਾਂ ਨੂੰ।
ਹੂੰ।
ਅਜੇ ਵੀ ਗੇਟ ਦੇ ਉੱਤੇ ਸ- ਸੀ- ਸੀਲ ਕਰਨ ਦਾ ਕੀ ਮਤਲਬ ਹੋਇਆ?
ਹੂੰ।
ਕਾਨੂੰਨੀ ਤੌਰ ਤੇ ਗੱਲ ਕਰਨ। ਅਗਰ ਜੇ ਜਿਹੜੀ ਜ਼ਮੀਨ ਤਾਂ ਡਿਮੋਲਿਸ਼ ਕੀਤੀ ਆ, ਉਹਨਾਂ ਦੇ ਉੱਤੇ ਸਾਡੇ ਜਿਹੜੇ ਅ, ਜਿਹੜੇ ਐਲ ਆਰ ਨੇ, ਇਹਨਾਂ ਦੀ ਜ਼ਮੀਨ ਜਿਹੜੀ ਉਹਨੂੰ ਵਹਾਈ ਜਾਵੇ। ਔਰ ਜਿਸ ਤਰ੍ਹਾਂ ਇਹਨਾਂ ਦਾ ਸਮਾਨ ਖੁਰਦ-ਬੁਰਦ ਕਰ ਦਿੱਤਾ, ਅੱਜ ਲਿਆ ਕੇ ਅਮ, ਉੱਥੋਂ ਟਰਾਲੀਆਂ ਲਿਆ ਕੇ, ਬੁਲਡੋਜ਼ਰ ਲਿਆ ਕੇ ਡਿਮੋਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਜੋ ਇਹਨਾਂ ਦਾ ਸਮਾਨ ਸੀ, ਇੱਟ ਵੱਟਾ ਜੋ ਵੀ ਉੱਥੇ ਹੋਰ ਵੀ ਸਮਾਨ ਪਿਆ ਸੀ ਸਾਰਾ, ਔਰ ਉਹ ਜਿਹੜੇ ਉੱਥੇ ਬ- ਬੰਦੇ ਸੀ ਉਹਨਾਂ ਨੂੰ ਧਮਕਾਇਆ ਗਿਆ। ਜੇ ਇਹਨਾਂ ਨੇ ਕੋਈ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਫੋਰਸ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਤੇ ਪਰਚੇ ਦਰਜ ਕਰ ਦਾਂਗੇ ਜੇ ਤੁਸੀਂ ਕਿਸੇ ਨੇ ਵੀਡੀਓ ਬਣਾਈ। ਤੇ ਤੇ ਜਨਾਬ ਇਹ ਇਹ ਇੱਕ ਹਫ਼ਤਾ ਪਹਿਲਾਂ ਵੀ ਇਹ ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰਸਟ ਸਾਹਿਬ ਮੌਕੇ ਤੇ ਉੱਥੇ ਗਏ, ਉਹਨਾਂ ਲੋਕਾਂ ਦੇ ਉੱਤੇ ਕਹਿਣ ਦੇ ਉੱਤੇ ਕਿ ਦੇਖੋ ਜੀ ਇਹ ਕੁਝ ਲੋਕ ਜਿਹੜੇ ਆ ਗਲਤ ਜਿਹੜੇ ਆ ਇੰਪਰੂਵਮੈਂਟ ਟਰਸਟ ਦੀ ਜ਼ਮੀਨ ਨੂੰ ਕਾਬਜ਼ ਕਰ ਰਹੇ ਆ, ਜਦੋਂ ਕਿ ਕਾਬਜ਼ ਤੇ ਕੋਰਟ ਨੇ ਪਹਿਲਾਂ ਸਾਡਾ ਮੰਨ ਲਿਆ ਤੀਹ ਸਾਲ ਦਾ, ਔਰ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਇਹ ਜ- ਇਹ ਚਾਰ ਖਸਰਾ ਨੰਬਰ ਪੰਜ ਕਿੱਲੇ ਜ਼ਮੀਨ ਅਵਾਰਡ ਦੇ ਵਿੱਚ ਸ਼ਾਮਲ ਜ਼ਰੂਰ ਨੇ, ਪਰ ਜਿਹੜਾ ਅਠਾਰਾਂ ਕਿੱਲੇ ਦਾ ਰੌਲਾ ਪਾਉਂਦੇ ਜੀ, ਅਠਾਰਾਂ ਕਿੱਲੇ ਜੀ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ, ਹਾਈ ਕੋਰਟ ਦਾ ਆ ਗਿਆ, ਉਹਦਾ ਇਹਦੇ ਨਾਲ ਮਤਲਬ ਹੀ ਕੋਈ ਨਹੀਂ ਹੈ।
ਇਸ ਜ਼ਮੀਨ ਦੇ ਅੰਦਰ ਚੁ- ਅ, ਅ, ਚੁਰਾਨਵੇਂ ਪੁਆਇੰਟ ਪੰਜ ਏਕੜ ਜ਼ਮੀਨ ਆ, ਉੱਥੇ ਬਹੁਤ ਸਾਰੇ ਮਾਲਕ ਨੇ। ਇਸ ਚਾਰ ਕਿੱਲਿਆਂ ਪੰਜ ਕਿੱਲਿਆਂ ਦਾ ਮਾਲਕ ਹੀ ਹੋਰ ਸੀਗਾ ਔਰ ਕਬਜ਼ਾਦਾਰ ਜਿਹੜੇ ਕਬਜ਼ੇ ਕਬ- ਕਬਜ਼ੇ ਵਿੱਚ ਇਹੀ ਬੰਦੇ ਚਲੇ ਆ ਰਹੇ ਸੀ। ਇਹ- ਇਹ ਇਹ ਕਬਜ਼ੇ ਦੇ ਆਧਾਰ ਤੇ ਸਾਨੂੰ ਡਿਗਰੀ ਮਿਲੀ ਆ ਜੀ। ਅਸੀਂ ਕਹਿੰਦੇ ਆ ਜੀ ਸਾਡੇ ਨਾਲ ਅਸੀਂ ਕਾਨੂੰਨ ਦੇ ਤੌਰ ਦੇ ਤੇ ਆਏ ਆ, in due course of law ਸਾਨੂੰ ਡਿਸਪੋਜੈਸ ਕਰਨ। ਇਹ ਧੱਕੇਸ਼ਾਹੀ ਜਿਹੜੀ ਉਹ ਨਹੀਂ ਚਲੇਗੀ, ਅਫਸਰਸ਼ਾਹੀ ਨਹੀਂ ਚਲੇਗੀ। ਅਗਰ ਧੱਕੇਸ਼ਾਹੀ ਹੋਏਗੀ ਤਾਂ ਅਸੀਂ ਸੜਕਾਂ ਤੇ ਆਵਾਂਗੇ।
ਠੀਕ ਹੈ, ਠੀਕ ਹੈ।
ਦੇਖੋ, ਅ, ਜਰਨੈਲ ਸਿੰਘ ਉਹਨਾਂ ਨੇ ਕੇਸ ਕੀਤਾ ਹੈਗਾ ਸੀ ਅ, ਜਿਹੜੇ ਆਨਰੇਬਲ ਸੁਪਰੀਮ ਕੋਰਟ ਨੇ, ਪੇਪਰ ਹੈ ਮੇਰੇ ਕੋਲ, ਠੀਕ ਹੈ, ਉਹਨਾਂ ਦੇ ਸਾਰੇ ਜੋ ਵੀ ਇਹਨਾਂ ਕੋਲ ਡਾਕੂਮੈਂਟ ਸੀ ਉਹ ਰੱਦ ਕਰ ਦਿੱਤੇ ਕਿ ਉਹ ਕਹਿੰਦੇ ਹੋਏ ਕਿ ਉਹਦੀ ਕੋਈ ਅਥੈਂਟਿਸਿਟੀ ਨਹੀਂ ਹੈਗੀ।
ਜੀ। ਜੀ, ਜੀ
ਔਰ ਕੋਰਟ ਨੇ ਇੰਪਰੂਵਮੈਂਟ ਟਰਸਟ ਦੇ ਹੱਕ ਦੇ ਵਿੱਚ, ਕਿਉਂਕਿ ਕਬਜ਼ਾ ਇੰਪਰੂਵਮੈਂਟ ਟਰਸਟ ਕੋਲ ਹੈਗਾ, ਉਹਨਾਂ ਨੇ ਕਬਜ਼ਾ ਦਿੱਤਾ, ਲੈ ਕੇ ਦਿੱਤਾ, ਉਹ ਸਾਰਾ ਉਦੋਂ ਦਾ ਹੈਗਾ, ਅ, ਸਭ ਆਪਣੇ ਕੋਲ ਹੈ।
ਜੀ,
ਆ ਮਾਮਲਾ ਕਰੀਬ ਅਠਾਰਾਂ ਏਕੜ ਦਾ ਸੀ, ਜਿੰਨੇ ਖਸਰੇ ਪੈਂਦੇ ਪਏ ਸੀ ਉਹ ਅਠਾਰਾਂ ਏਕੜ ਦਾ ਤੁਹਾਨੂੰ ਮੈਂ ਹੁਣੀ ਲੇਆਊਟ ਪਲਾਨ 'ਚ ਦੱਸਿਆ ਹੈਗਾ।
ਜੀ।
ਉਹ ਉਹ ਸਾਰੇ ਦੇ ਸਾਰੇ ਸੁਪਰੀਮ ਕੋਰਟ ਜਿਹੜੇ ਆ ਆ ਕਹਿ ਰਹੇ ਸੀ, ਉਹ ਸੁਪਰੀਮ ਕੋਰਟ ਨੇ ਇੰਪਰੂਵਮੈਂਟ ਟਰਸਟ ਦੇ ਹੱਕ 'ਚ ਕੀਤੇ ਕਿ ਆ ਜਿਹੜੇ ਅ, ਜਿਹੜਾ ਵੀ ਪਹਿਲਾਂ ਕੋਲ ਅ, ਕਾਗਜ਼ ਪੱਤਰ ਸੀ ਆ ਮਤਲਬ ਕਾਬਜ ਹੈਗੇ ਸੀ, ਇਹਨਾਂ ਕੋਲ ਕੋਈ ਅਥੈਂਟਿਸਿਟੀ, ਕੋਈ ਕਬਜ਼ਾ ਅ, ਮਤਲਬ ਕੁਝ ਨਹੀਂ ਹੈਗਾ ਸੀ, ਡਾਕੂਮੈਂਟ ਕੁਝ ਨਹੀਂ ਹੈਗੇ।
ਹੂੰ ਨਹੀਂ
ਅਬ ਕਿਸ ਤਰ੍ਹਾਂ ਤਿਆਰ ਹੋਏ, ਕਿਉਂ ਹੋਏ, ਮੈਂ ਨਹੀਂ ਜਾਣਾ ਚਾਹੁੰਦਾ ਉਸ ਗੱਲ ਦੇ ਵਿੱਚ।
ਜੀ।
ਤੋ ਜਾ ਕੇ ਆਨਰੇਬਲ ਕੋਰਟ ਦੇ ਆਰਡਰ ਹੈਗੇ ਆ, ਉਹ ਸਾਰੇ ਆ ਤਿੰਨ ਸੌ ਤਰਵੰਜਾ ਤੋਂ ਲੈ ਕੇ ਤਿੰਨ ਸੌ ਛਿਆਨਵੇਂ ਇਹਦਾ ਕਰੀਬ ਅਠਾਰਾਂ ਏਕੜ ਰਕਬਾ ਬਣਦਾ, ਉਹ ਕੋਰਟ ਨੇ ਪੂਰਾ ਇੰਪਰੂਵਮੈਂਟ ਟਰਸਟ ਦੇ ਹੱਕ 'ਚ ਫੈਸਲਾ ਹੈ।
ਜੀ, ਜੀ। ਲੇਕਿਨ ਉਹ ਤੇ ਆਲਰੇਡੀ ਕਹਿ ਰਹੇ ਜੀ ਕਿ ਕਿ ਅਠਾਰਾਂ ਏਕੜ ਅਲੱਗ ਪ੍ਰਾਪਰਟੀ ਸੀਗੀ, ਪੰਜ ਏਕੜ ਅਲੱਗ ਸੀਗੀ। ਹਜੇ ਤੱਕ ਛੇ ਸੌ ਪੰਜ ਆ ਜੀ ਕਿ ਇਹ ਮਾਮਲਾ ਹੈ ਕੀ ਆ ਸਾਰਾ?
ਦੇਖੋ, ਪ੍ਰਾਪਰਟੀ ਤੇ ਸਾਰੀ ਸਤਾਨਵੇਂ ਪੁਆਇੰਟ ਪੰਜ ਏਕੜ ਹੈ, ਪੰਜ ਏਕੜ ਕੀ, ਇਹਦੇ 'ਚ ਅਲੱਗ-ਅਲੱਗ ਰਕਬੇ ਹੈਗੇ ਆ।
ਜੀ, ਜੀ
ਜਿੱਥੇ ਆ ਕਲੇਮ ਕਰ ਰਹੇ ਹੈ ਉਹ ਤੇ ਅਠਾਰਾਂ ਏਕੜ ਹੈ ਜ਼ਮੀਨ।
ਜੀ।
ਜਿੱਥੇ ਆ ਕਹਿ ਰਹੇ ਹੈ, ਜੇ ਕੁਝ ਕਹਿ ਰਹੇ ਆ, ਹੁਣ ਗੱਲ ਸਮਝੋ, ਬਾਕੀ ਜਗ੍ਹਾ ਤੇ ਸਾਰੀਆਂ ਬਿਲਡਿੰਗਾਂ ਬਣ ਗਈਆਂ, ਹੁਣ ਕੋਈ ਚਾਰ ਸੌ ਕਿੰਨੇ ਨੰਬਰ ਰਕਬਾ ਲੱਗਾ, ਉਹ ਤੇ ਐਸਓ ਐਸਸੀਓ ਬਣੇ ਹੋਏ ਆ ਉੱਥੇ।
ਜੀ, ਹੂੰ
ਹੁਣ ਇਹਨਾਂ ਨੇ ਕੀ ਕੀਤਾ, ਆਹ ਦੇਖ ਰਹੇ ਹੈ ਕਿ ਯਾਰ ਆਹ ਇੱਕ ਜਗ੍ਹਾ ਖਾਲੀ ਪਈ ਹੈ, ਹਨਾ, ਇਹਨੂੰ ਇਹਨੂੰ ਕਾਬਜ਼ ਕਰ ਲਈਏ।
ਹੂੰ ਹੂੰ
ਫਿਰ ਤੁਹਾਡੇ ਚੈਨਲ ਦੇ ਥਰੂ ਕਹਿ ਕਹਿ ਰਹੇ ਆ, ਉਹ ਮੇਰੇ ਵੀ ਰਿਸਪੈਕਟਡ ਹੈ, ਜੇ ਕਿਸੇ ਵਿਅਕਤੀ ਦੀ ਇੱਕ ਇੰਚ ਵੀ ਜ਼ਮੀਨ ਹੈ ਤੇ ਸਰ ਮੈਂ improvement trust as a chairman ਉਹਨਾਂ ਨੂੰ ਯਕੀਨ ਦਿਵਾਉਂਦਾ ਕਿ ਉਹਨਾਂ ਦੀ ਰਹੇਗੀ, ਲੇਕਿਨ ਮੈਂ ਇੱਕ ਇੰਚ ਜ਼ਮੀਨ ਵੀ ਟਰਸਟ ਦੀ ਕਿਸੇ ਨੂੰ ਲੈਣ ਨਹੀਂ ਦੇਣੀ, ਨਾ ਕਿਸੇ ਦੀ ਰੱਖਣੀ ਹੈ, ਨਾ ਕਿਸੇ ਨੂੰ ਲੈਣ ਦੇਣੀ ਹੈ।
ਹੂੰ ਹੂੰ
ਆਹ that's very clear.
ਲੇਕਿਨ ਲੇਕਿਨ ਤਲਵਾਰ ਸਾਹਿਬ, ਉਹ ਕਹਿ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਡਿਗਰੀ ਹੈ, ਜੇ ਡਿਗਰੀ ਮਾਨਯੋਗ ਕੋਰਟ ਕਰ ਰਹੀ ਹੈ ਤੇ ਕੁਝ ਸੋਚ ਕੇ ਕਰਦੀ ਹੋਏਗੀ। ਤੁਸੀਂ ਹੁਣ ਕੀ ਇਹਨੂੰ ਅਪੀਲ ਕਰੋਗੇ ਕਿ ਇਹ ਡਿਗਰੀ ਤੁਹਾਡੀ?
ਹਾਂ ਹਾਂ ਉਹ ਦੇਖੋ, ਉਹ ਜਿਹੜੇ ਖਸਰੇ 'ਤੇ ਡਿਗਰੀ ਕਰ ਰਹੇ ਆ, ਤੁਹਾਨੂੰ ਦੱਸਿਆ ਨਾ, ਉੱਥੇ ਸ- ਉਹ ਉਹ ਸਾਈਟ ਸਕੂਲ ਦੀ ਹੈ, ਤਿੰਨ ਸੌ ਕਿੰਨਾ ਨੰਬਰ ਖਸਰਾ, ਸ਼ਾਇਦ ਬਾਹਠ ਨੰਬਰ, ਉਹ ਪਤਾ ਨਹੀਂ ਕਿਹੜਾ ਖਸਰਾ ਚਾਰ ਸੌ ਕਿੰਨਾ ਨੰਬਰ ਬੋਲੀ ਜਾ ਰਹੇ ਆ। ਉਹ ਤੇ ਯੂਨੀਵਰਸਿਟੀ ਦੇ ਕੋਲ ਸਾਹਮਣੇ ਕਿਤੇ ਪੈਂਦਾ ਹੈਗਾ ਖਸਰਾ।
ਜੀ।
ਉੱਥੇ ਅੱਜ ਦੇ ਨਹੀਂ, ਦਸ ਸਾਲ ਦੀ ਉਹ ਬਿਲਡਿੰਗਾਂ ਬਣ ਚੁੱਕੀਆਂ, ਘਰ ਵੀ ਬਣ ਗਏ। ਪਤਾ ਨਹੀਂ ਕੀ ਬੋਲ ਰਹੇ, ਨਹੀਂ ਬੋਲ ਰਹੇ, ਮੈਨੂੰ ਤਾਂ ਉਹਨਾਂ ਦੀ ਸਮਝ ਨਹੀਂ ਆਉਂਦੀ। ਇਹਨਾਂ ਨੇ ਸਿੰਪਲ ਦੇਖਿਆ ਕਿ ਆਹ ਜ਼ਮੀਨ ਖਾਲੀ ਹੈ, ਪੰਜ ਏਕੜ ਦੀ ਹੈ।
ਹੂੰ ਹੂੰ
ਸਰ, ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਉਹ ਜ਼ਮੀਨ ਇੱਕ ਪੁਆਇੰਟ ਛੇ ਦੋ ਏਕੜ ਹੈ।
ਹੂੰ
ਉਹ ਸਕੂਲ ਦੀ ਲੈਂਡ ਹੈ ਜਿਹੜੀ ਇੱਕ ਪੁਆਇੰਟ ਛੇ ਦੋ ਏਕੜ ਹੈ।
ਹੂੰ
ਆ ਸਿੰਪਲ ਇਹਨਾਂ ਦੀ ਇੱਕ ਇੰਟੈਂਸ਼ਨ ਹੈ, ਵੈਰੀ ਕਲੀਅਰਲੀ ਇੰਟੈਂਸ਼ਨ ਹੈ ਕਿ ਜ਼ਮੀਨ ਖਾਲੀ ਹੈ, ਕਬਜ਼ਾ ਕਰ ਲਓ।
ਹੂੰ
ਹੈਂ। ਫਿਰ ਕਹਿ ਦੇਵਾਂ, ਜੇ ਤੁਹਾਡਾ ਕੋਈ ਰਾਈਟ ਬਣਦਾ ਹੈ, ਤੁਹਾਡੇ ਬਜ਼ੁਰਗ ਆ ਕੇਸ ਅਠਾਰਾਂ ਏਕੜ ਜਿੱਥੇ ਤੁਸੀਂ ਉਹ ਕਹਿ ਰਹੇ ਹੋ ਕਿ ਉਹ ਤੁਸੀਂ ਇੱਟਾਂ ਸਟਾ ਲਈਆਂ ਜਾਂ ਕੁਝ ਕਰ ਲਿਆ, ਇੱਦਾਂ ਦੀ ਹਰਕਤ ਕਰ ਰਹੇ ਸੀ, ਤੁਹਾਡੇ ਬਜ਼ੁਰਗ ਉਸ ਉਸੇ ਜਗ੍ਹਾ ਤੇ ਕੇਸ ਖਾਰਜ ਕੀਤਾ ਹੋਇਆ ਸੁਪਰੀਮ ਕੋਰਟ ਦੇ, ਉਸੇ ਜਗ੍ਹਾ ਦਾ ਕੀਤਾ ਸਰ।
ਹੂੰ ਹੂੰ ਲੇਕਿਨ ਉਹਨਾਂ ਦਾ ਇਹ ਵੀ ਕਹਿਣਾ, ਕਹਿੰਦਾ ਤੁਸੀਂ ਡਿਗਰੀ ਨੂੰ ਫੇਕ ਕਹਿ ਰਹੇ ਹੋ ਕਿ ਡਿਗਰੀ ਵੀ ਕਦੇ ਕਹਿੰਦੇ ਫੇਕ ਹੋਈ ਆ ਤੁਹਾਡੀ ਤੁਹਾਡੀ ਜੀ
ਮੈਂ ਤਾਂ ਨਹੀਂ ਕਹਿ ਰਿਹਾ, ਮੈਂ ਤਾਂ ਨਹੀਂ ਕਹਿ ਰਿਹਾ, ਮੈਂ ਤਾਂ ਨਹੀਂ ਕਹਿ ਰਿਹਾ। ਉਹ ਅਸੀਂ ਉਸ ਤੇ ਐਕਸ਼ਨ ਲਿੱਤਾ ਹੀ ਨਹੀਂ ਹੈ, ਅਸੀਂ ਕੋਰਟ 'ਚ ਗਏ ਹੀ ਨਹੀਂ ਹੈ।
ਹੂੰ
ਹੁਣ ਜਾ ਕੇ ਉਹ ਉਹ ਪਹਿਲੇ ਪੇਪਰ 'ਚ ਖਾਲੀ ਖਾਰਿਜ ਹੋ ਜਾਏਗੀ, ਉਹਦੀ ਕੋਈ ਅਥੈਂਟਿਸਿਟੀ ਨਹੀਂ ਹੈ।
ਹੂੰ ਹੂੰ
ਆਨਰੇਬਲ ਜੱਜ ਨੇ, ਕਿਉਂਕਿ ਸਾਡਾ ਵਕੀਲ ਉਦੋਂ ਪੇਸ਼ ਨਹੀਂ ਹੋਇਆ, ਐਕਚੁਅਲੀ ਸਾਡਾ ਵਕੀਲ ਪੇਸ਼ ਨਹੀਂ ਹੋਇਆ, ਆਪਣੇ ਫੈਕਟਸ ਰੱਖੇ ਨਹੀਂ, ਲੇਕਿਨ ਉਹ ਰੱਖ ਮੋਟੀ ਬਰੀਕੀ ਨਾਲ ਸਮਝਣ ਦੀ ਲੋੜ ਹੈ।
ਹੂੰ ਹੂੰ
ਜਿੱਥੇ ਉਹ ਆਪਣਾ ਕਬਜ਼ਾ ਕਹਿ ਰਹੇ ਹੈਗੇ ਆ, ਹੁਣ ਕਹਿ ਰਹੇ ਹੈ ਕਿ ਸਾਡਾ ਹੈ, ਸਾਡਾ ਹੈ, ਸਾਡਾ ਹੈ, ਕੋਈ ਕਬਜ਼ਾ ਥੋੜ੍ਹੀ ਇਹਨਾਂ ਦਾ, ਕੁਝ ਵੀ ਨਹੀਂ ਹੈ, ਕਬਜ਼ਾ ਸਾਡੇ ਕੋਲ ਹੈਗਾ।
ਹੂੰ ਹੂੰ
ਜਿੱਥੇ ਆ ਕਹਿ ਰਹੇ ਆ, ਉਸੇ ਜਗ੍ਹਾ ਤੇ ਉਹਦੇ ਸੁਪਰੀਮ ਕੋਰਟ ਨੇ ਵਰਡਿਕਟ ਦਿੱਤਾ ਹੋਇਆ, ਉਸੇ ਜਗ੍ਹਾ ਦਾ ਦਿੱਤਾ ਹੋਇਆ।
ਹੂੰ
ਉਹ ਉਹ ਕੇਸ ਉੱਥੇ ਹਾਰ ਚੁੱਕੇ ਹੋਏ ਆ। ਹੁਣ ਉਹ ਕੋਈ ਹੋ ਪਤਾ ਨਹੀਂ ਕਿਹੜਾ ਖਸਰਾ ਨੰਬਰ ਲਈ ਜਾ ਰਹੇ ਆ, ਉਹ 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 ਜ਼ਮੀਨ 'ਚੋਂ ਖਸਰਾ ਹੀ ਨਹੀਂ ਹੈਗਾ।
ਹੂੰ ਤੇ ਹੁਣ ਹੁਣ ਫਰਦਰ ਕੀ ਕਿਸ ਤਰ੍ਹਾਂ ਕੀਤਾ ਜਾਏ, ਕਿਉਂਕਿ ਉਹ ਕਹਿ ਰਹੇ ਨੇ ਕਿ
ਇਸ ਤਰ੍ਹਾਂ ਤਾਂ ਕੋਈ ਵੀ ਵਿਅਕਤੀ ਉੱਠੇਗਾ, ਕਿਤੇ ਖਾਲੀ ਜ਼ਮੀਨ ਦੇਖੇਗਾ, ਕਹੇਗਾ ਖਸਰਾ, ਲਿਆਏਗਾ ਡਿਗਰੀ।
ਹੂੰ ਹੂੰ
ਦੂਜਾ ਦੂਜੇ ਪਾਸੇ ਵਕੀਲ ਨਹੀਂ ਪੇਸ਼ ਹੋਏਗਾ ਤੇ ਆਨਰੇਬਲ, ਦੇਖੋ ਕਿਸੇ ਵੇਲੇ ਕੋਈ ਕੋਰਟ 'ਚ ਵਕੀਲ ਨਹੀਂ ਪੇਸ਼ ਹੁੰਦਾ, ਆਨਰੇਬਲ ਕੋਰਟ ਦਾ ਕੰਮ ਹੈ।
ਹੂੰ
ਵਕੀਲ ਦੂਜਾ ਨਹੀਂ ਆਇਆ ਤਾਂ ਉਹਨਾਂ ਨੇ ਡਿਗਰੀ ਦੇ ਦਿੱਤੀ, ਲੇਕਿਨ ਇਹਦਾ ਮਤਲਬ ਥੋੜ੍ਹੀ ਕਿ ਉਹ ਚੀਜ਼ ਹੋਣਾ ਦੀ ਹੋਊਗੀ।
ਹੂੰ
ਅਸੀਂ ਅਸੀਂ ਉਹ ਡਿਗਰੀ ਖਾਰਿਜ ਕਰ ਦੋ, ਹੋ ਜਾਏਗੀ, ਕੋਈ ਦਿੱਕਤ ਨਹੀਂ ਹੈਗੀ।
ਤੁਸੀਂ ਤੁਸੀਂ ਪ੍ਰੀਵਿਊ ਕਰਨ ਜਾ ਰਹੇ ਹੋ ਉਹਨੂੰ ਕੋਈ ਹਾਈ ਕੋਰਟ 'ਤੇ ਉਹਨੂੰ?
ਹਾਂ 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 ਕਰ ਰਹੇ ਆ, ਕਰ ਰਹੇ ਆ, ਉਹ ਬੜੇ ਵੈਰੀ ਸ਼ੋਰਟਲੀ ਹੋ ਗਿਆ, ਆਪੇ ਕਰ ਰਹੇ।
ਲੇਕਿਨ ਉਹ ਉਸ ਐਲੀਗੇਸ਼ਨ ਹੀ ਤੁਹਾਡੇ ਤੇ ਤਲਵਾਰ ਸਾਹਿਬ ਲਗਾ ਰਹੇ ਹੋ, ਕਹਿੰਦੇ ਕਿ ਅਹ, ਪਹਿਲੋਂ ਕਿਹਾ ਗਿਆ ਕਿ ਸਾਡਾ ਅਹ, ਐਮ- ਜੋ ਐਮ ਐਲ ਏ ਆ ਜਸਬੀਰ ਸਿੰਘ ਸੰਧੂ ਨਾਲ ਸਾਡੇ ਲਿੰਕ ਸੀਗੇ ਤਾਂ ਸਾਡੇ ਹੱਕ 'ਚ ਹੋ ਗਿਆ, ਹੁਣ ਤੁਸੀਂ ਉਹਨਾਂ ਦੇ ਹੱਕ 'ਚ ਬੋਲਦੇ ਪਏ ਹੋ ਜਾਂ ਉਹਨਾਂ ਦੇ ਐਂਟੀ ਬੋਲ ਰਹੇ ਹੋ। ਕਹਿੰਦੇ ਕਿ ਸਾਨੂੰ ਪਹਿਲਾਂ ਪਾਰਟੀ ਦੇ ਨਾਲ ਜੋੜਿਆ ਗਿਆ, ਉਸ ਤੋਂ ਬਾਅਦ ਹੁਣ ਜੇਕਰ ਪਾਰਟੀ ਸਾਡੇ ਮਗਰ ਹੁੰਦੀ ਤੇ ਸ਼ਾਇਦ ਇਹ ਚੀਜ਼ਾਂ ਨਾ ਵੇਖਣ ਨੂੰ ਮਿਲਦੀਆਂ।
ਨਹੀਂ ਨਹੀਂ, ਪਾਰਟੀ ਅੱਜ ਮੈਂ ਇਹਨੂੰ ਕਹਿੰਦਾ ਪਾਰਟੀ ਹਰ ਪੰਜਾਬੀ ਦੇ ਨਾਲ ਖੜੀ ਹੈ।
ਹੂੰ
ਪਾਰਟੀ ਹਰ ਵਿਅਕਤੀ, ਇਹਦਾ ਪ੍ਰਸ਼ਨ ਨਹੀਂ ਹੈ ਕਿ ਉਹ ਕਿਸ ਪਾਰਟੀ ਨੂੰ ਬਿਲੋਂਗ ਕਰਦਾ ਨਹੀਂ ਕਰਦਾ। ਜੇ ਸਾਡੇ ਪਾਰਟੀ ਦੇ ਵਿੱਚੋਂ ਤੇ ਓਨਰੇਬਲ ਹੋ ਸਾਡੇ ਪਾਰਟੀ।
ਹੂੰ
ਅਸੀਂ ਫਿਰ ਮੈਂ ਪਹਿਲਾਂ ਵੀ ਕਿਹਾ, ਜੇ ਤੁਹਾਡਾ ਹੱਕ ਬਣੇਗਾ ਤੇ ਇੰਪਰੂਵਮੈਂਟ ਟਰਸਟ ਨੇ ਤਲਵਾਰ ਸਾਹਿਬ ਦੇ ਹੁੰਦੇ ਹੋਏ ਇੱਕ ਇੰਚ ਜ਼ਮੀਨ ਨਹੀਂ ਲੈਣ ਦੇਵਾਂਗਾ ਇੰਪਰੂਵਮੈਂਟ ਟਰਸਟ ਨੂੰ, ਔਰ ਨਜਾਇਜ਼ ਕਿਸੇ ਨੂੰ ਮੈਂ ਕਰਨ ਨਹੀਂ ਦੇਣਾ।
ਹੂੰ ਹੂੰ ਠੀਕ ਹੈ, thank you sir.
ਬਿਲਕੁਲ, very that's very clear. ਠੀਕ।